ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ।
ਫੋਨ ਕਰ ਦੋ ਜੀ, ਡਿਪਟੀ ਸਾਹਿਬ ਬੁਲਾ ਰਹੇ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਰਵਿੰਦਰ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਆ ਜਾਓ, ਆਪਣਾ ਇੰਸਪੈਕਟਰ ਸਾਹਿਬ ਕਿੱਧਰ ਗਏ? ਤੁਸੀਂ ਇਹ ਫਿਕਰ ਕਰੋ ਵੀ ਤੁਹਾਨੂੰ ਨਹੀਂ ਲੈ ਕੇ ਜਾ ਰਹੇ। ਬੁਲਟ ਦੀ ਖਾਦੀ ਖੜੀ ਨਹੀਂ, ਬੁਲਟ ਦੀ ਖਾਦੀ ਖੜੀ। ਆ ਜਾ। ਉਹ ਚਲੋ ਆਓ ਯਾਰ, ਇੰਨਾ ਨਾ ਬੋਲੋ। ਚਲ ਆ ਕੇ ਇੱਧਰ ਆ ਵੀ।
ਸਰ, ਅੱਜ ਅਹ, ਮੈਹਸ ਪਿੰਡ ਦੇ ਵਿੱਚ ਜੋ ਸਰਚ ਅਭਿਆਨ ਚਲਾਇਆ, ਇਹਨੂੰ ਕਿਵੇਂ ਦੇਖਦੇ ਹੋ ਸਰ ਤੁਸੀਂ?
ਜਿੱਦਾਂ ਤੁਹਾਨੂੰ ਪਤਾ ਹੀ, ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਬੜੀ ਤਕੜੀ ਮੁਹਿੰਮ ਚੱਲੀ ਆ। ਉਸੇ ਦੇ ਲੜੀ ਦੇ ਵਿੱਚ ਐਸਐਸਪੀ ਸਾਹਿਬ ਸਾਡੇ ਵਰੁਣ ਸ਼ਰਮਾ ਜੀ ਪਟਿਆਲਾ, ਉਹਨਾਂ ਦੀ ਸਖਤ ਹਦਾਇਤ ਹੈ ਜੇ ਹੈੱਡਕੁਆਟਰ ਵੱਲੋਂ, ਜਿਨ੍ਹਾਂ ਵਿੱਚ ਇੱਕ ਐਸਪੀ ਸਾਹਿਬਾਨ, ਡੀਐਸਪੀ ਡੀ ਸਾਹਿਬ ਤੇ ਸੌ ਦੋ ਸੌ ਬੰਦਾ ਸਬ ਦਾ ਰਲਾ ਕੇ ਤਾਂ ਅਸੀਂ ਅੱਜ ਮਹਿਸ ਮਹਿਸ ਪਿੰਡ 'ਚ ਕਾਸੋ ਆਪਰੇਸ਼ਨ ਕਰ ਰਹੇ ਹਾਂ। ਜੋ ਅਸੀਂ ਜਿਹੜੇ ਇੱਥੇ ਲਿਸਟਡ ਬੰਦੇ ਨੇ, ਜਿਹਨਾਂ ਦੇ ਪਹਿਲਾਂ ਐਫ I R ਦਰਜ ਹੋਈਆਂ ਐਨਡੀਪੀਐਸ ਦੀਆਂ, ਉਹਨਾਂ ਤੇ ਸਪੈਸ਼ਲੀ ਚੈਕਿੰਗ ਕਰ ਰਹੇ ਹਾਂ ਤੇ ਸਰਚ ਸਰਚ ਆਪਰੇਸ਼ਨ ਤੁਹਾਡਾ ਅ, ਜਾਰੀ ਆ। ਤੇ ਸਾਡੀ ਇਹ ਕੋਸ਼ਿਸ਼ ਆ ਵੀ ਜਿਹੜਾ ਸਾਡਾ ਇਲਾਕਾ ਵਾ ਉਹ ਨਸ਼ਿਆਂ ਤੋਂ ਰਹਿਤ ਹੋਵੇ ਤੇ ਜਿਹੜਾ ਕੋਈ ਨਸ਼ਾ ਵੇਚਦਾ ਵਾ ਉਹਨੂੰ ਵਾਰਨਿੰਗ ਵੀ ਆ ਸਾਡੀ, ਉਹ ਕੋਈ ਫੜ ਕੇ ਉਹਨੂੰ ਅਸੀਂ ਪਹਿਲਾਂ ਬੁੱਕ ਕਰਨਾ, ਪਰਚਾ ਕਰਾਂਗੇ ਤੇ ਸਾਰੀ ਉਹਦੀ ਜਿਹੜੀ ਪ੍ਰਾਪਰਟੀ ਹੈ, ਜਾਂ ਜ਼ਮੀਨ ਜਾਂ ਘਰ-ਬਾਰ ਜਾਂ ਕੋਈ ਸਾਈਕਲ, ਸਕੂਟਰ, ਕਾਰ ਆ, ਉਹ ਸਾਰਾ ਅਸੀਂ ਫਰੀਜ਼ ਕਰਾਂਗੇ।
ਸਰ, ਕਿੰਨਾ ਕੁ ਸਮਾਨ ਬਰਾਮਦ ਹੋਇਆ ਇੱਥੋਂ?
ਇਹ ਚੱਲ ਰਿਹਾ ਆਪਰੇਸ਼ਨ, ਜਦੋਂ ਸਾਰਾ ਹੋਵੇ ਤੁਹਾਨੂੰ ਦੱਸਾਂਗੇ ਤੇ ਫਿਲਹਾਲ ਸਾਡਾ ਸਾਡਾ ਸਰਚ ਆਪਰੇਸ਼ਨ ਜਾਰੀ ਹੈ।
ਸਰ, ਇਹ ਪਿੰਡ ਕਾਫੀ ਜ਼ਿਆਦਾ ਪਹਿਲਾਂ ਵੀ ਬਦਨਾਮ ਹੈ ਇੱਥੇ।
ਹਾਂਜੀ ਹਾਂਜੀ, ਤਾਂ ਹੀ ਅਸੀਂ ਸਾਡੇ ਐਸਐਸਪੀ ਸਾਹਿਬ ਦੀ ਖਾਸ ਹਦਾਇਤ ਆ, ਇਹ ਪਿੰਡ ਅਸੀਂ ਸਿਲੈਕਟ ਕੀਤਾ ਵਾ ਤੇ ਅਸੀਂ ਉਹ ਸਾਰਾ ਆਪਰੇਸ਼ਨ ਕਰ ਰਹੇ ਹਾਂ। Thank you.
ਹਾਂਜੀ ਸਰ, ਜੋ ਤਲਾਸ਼ੀ ਅਭਿਆਨ ਹੈ, ਇਹ- ਇਹ ਕਿਵੇਂ ਕੀਤਾ ਜੀ ਸ਼ੁਰੂ ਕੀ ਗੱਲ?
ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ, ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਜਿੰਨੇ ਵੀ ਇਹ ਸ਼ੱਕੀ ਵਿਅਕਤੀ ਨੇ, ਜਿਹੜੇ ਕਿ ਨਸ਼ੇ ਦੇ ਕਾਰੋਬਾਰ ਦੇ ਵਿੱਚ ਕਿਤੇ ਨਾ ਕਿਤੇ ਇਨਵੋਲਵ ਰਹੇ ਨੇ ਜਾਂ ਹੋ ਸਕਦੇ ਨੇ, ਉਹਨਾਂ ਨੂੰ ਅੱਜ ਟਾਰਗੇਟ ਕਰਕੇ ਆ ਜਿਹੜਾ ਇੱਕ ਆਪਰੇਸ਼ਨ ਚਲਾਇਆ ਗਿਆ ਵੱਡੇ ਪੱਧਰ ਤੇ, ਤਾਂ ਜੋ ਹੈ ਪੰਜਾਬ ਦੀ ਜਿਹੜੀ ਜਵਾਨੀ ਨੂੰ ਹੈ ਨਸ਼ਿਆਂ ਦੀ ਦਲਦਲ ਚੋਂ ਕੱਢਿਆ ਜਾ ਸਕੇ ਤੇ ਲੋਕਾਂ ਨੂੰ ਜਾਗਰੂਕ ਕਰਿਆ ਜਾ ਸਕੇ ਤੇ ਮਾੜੇ ਬੰਦਿਆਂ ਨੂੰ ਹੈ ਜਿਹੜਾ ਦੱਸਿਆ ਜਾ ਸਕੇ ਕਿ ਜਿਹੜੀ ਸਾਡੀ ਪੰਜਾਬ ਪੁਲਿਸ ਹੈ ਉਹ ਚੌਵੀ ਘੰਟੇ ਹਾਜ਼ਰ ਹੈ ਤੇ ਕਿਸੇ ਵੀ ਹੈ ਜਿਹੜੇ ਮਾੜੇ ਅਨਸਰ ਨੂੰ ਹੈ ਸਿਰ ਨਹੀਂ ਚੁੱਕਣ ਦੇਗੀ।
ਸਰ, ਕਿੰਨੇ ਕੁ ਘਰਾਂ ਦੀ ਤਲਾਸ਼ੀ ਹੋਈ ਹੈ ਜੀ?
ਅੱਜ ਬਾਈ ਘਰਾਂ ਦੀ ਹੈ ਜਿਹੜੀ ਤਲਾਸ਼ੀ ਹੈ ਜੀ, ਉਹ ਮੈਸ ਦੇ ਵਿੱਚ ਜਿਹੜੇ ਸ਼ੱਕੀ ਘਰ ਸੀਗੇ ਉਹਨਾਂ ਦੀ ਕੀਤੀ ਗਈ ਹੈ ਜੀ।
ਕਿੰਨਾ ਕੁ ਅ, ਸਮਾਨ ਬਰਾਮਦ ਹੋਇਆ ਸਰ?
ਇਹ ਹਜੇ ਅ, ਚੱਲ ਰਿਹਾ ਜੀ ਆਪਰੇਸ਼ਨ, ਜਿਸ ਤਰ੍ਹਾਂ ਦਾ ਹੀ ਸਾਰਾ ਇਹਦਾ ਫਾਈਨਲ ਹੋਏਗਾ ਫਿਰ ਤੁਹਾਨੂੰ ਦੱਸ ਦਾਂਗੇ।
ਠੀਕ। ਸਰਪੰਚ ਸਾਹਿਬ, ਅੱਜ ਅ, ਪੰਜਾਬ ਪੁਲਿਸ ਵੱਲੋਂ ਅ, ਸਰਚ ਅਭਿਆਨ ਚਲਾਇਆ ਗਿਆ ਪਿੰਡ ਮਹਿਸ ਦੇ ਵਿੱਚ, ਕਿਵੇਂ ਦੇਖਦੇ ਹੋ ਤੁਸੀਂ?
ਇਹ ਬਹੁਤ ਵਧੀਆ ਗੱਲ ਹੈ ਜੀ, ਜਿਹੜੀ ਨੌਜਵਾਨੀ ਹੈ ਉਹਨੇ ਇਹਨੂੰ ਬਚਾਉਣ ਵਾਸਤੇ ਭਗਵੰਤ ਮਾਨ ਜੀ ਕਰ ਰਹੇ ਨੇ, ਬਹੁਤ ਚੰਗੀ ਗੱਲ ਹੈ। ਪਰ ਸਾਡੇ ਪਹਿਲਾਂ ਤੱਕ ਮਾੜਾ ਮੋਟਾ, ਹੁਣ ਤਾਂ ਅੱਜ ਕੁਝ ਵੀ ਨਹੀਂ, ਬਹੁਤ ਸੁਧਰ ਗਿਆ ਪਿੰਡ ਸਾਡਾ ਬਿਲਕੁਲ, ਕੁਝ ਵੀ ਨਹੀਂ ਕਿਸੇ ਕੋਲੋਂ। ਸਭ ਪਿੰਡ ਨੇ, ਕੁਝ ਪੰਚਾਇਤ ਨੇ, ਕੋਈ ਕਮੇਟੀਆਂ ਨੇ ਬਹੁਤ ਅਸਰ ਪਾਇਆ ਵੀ ਇਹ ਕੰਮ ਬੰਦ ਕਰੋ, ਕਿਉਂ ਇਹ ਤੇ ਨੌਜਵਾਨੀ ਦਾ ਬਹੁਤ ਘਾਣ ਹੋ ਰਿਹਾ। ਸਾਡੇ ਪਹਿਲਾਂ ਵੀ ਹੋਏ ਨੇ, ਪਰ ਇਸ ਕਰਕੇ ਮਹਾਰਾਜ ਦੀ ਕਿਰਪਾ ਨਾਲ ਸਾਡੇ ਬਚਾਈ ਕਿਸੇ ਦੇ ਵੀ ਕੁਝ ਨਹੀਂ ਨਿਕਲੇ ਨਹੀਂ, ਜੋ ਕਰਦਾ ਹੀ ਕੋਈ ਨਹੀਂ। ਕੋਣ ਪਹਿਲਾਂ ਉਹ ਪੁਰਾਣੇ ਹੈਗੇ ਸੀਗੇ ਮਾੜੇ ਮੋਟੇ, ਹੁਣ ਸਾਰੇ ਸੁਧਰ ਗਏ। ਕੋਈ ਪੰਚਾਇਤ ਨੇ ਦਬਾਅ ਪਾਇਆ, ਕੋਈ ਕਮੇਟੀਆਂ ਨੇ, ਹੁਣ ਬਹੁਤ ਫਰਕ ਹੈ ਜੀ। ਸਾਡੇ ਮਹਾਰਾਜ ਦੀ ਕਿਰਪਾ ਹੁਣ ਤੇ ਬਹੁਤ ਜ਼ਿਆਦਾ ਸਾਡੇ ਬਚਾਓ ਹੈ ਸਾਡੇ।
ਸਰਪੰਚ ਸਾਹਿਬ, ਅ, ਤੁਹਾਡੀ ਜਾਣਕਾਰੀ ਦੇ ਮੁਤਾਬਕ ਨਸ਼ਾ ਪੱਤਾ ਹੁਣ ਹੈ ਨਹੀਂ ਜੀ ਕੋਈ?
ਨਾ ਜੀ ਨਾ ਨਾ, ਜਿਹੜੇ ਵੀ ਖਾਂਦੇ ਨੇ ਉਹ ਜੀਭ ਥੱਲੇ ਰੱਖਣ ਵਾਲੀ ਗੋਲੀ ਲਿਆਉਂਦੇ ਨੇ। ਇੱਕ ਸੌ ਪੰਦਰਾਂ ਕਾਰਡ ਬਣੇ ਹੋਏ ਲੋਕਾਂ ਦੇ ਜੀ, ਫ੍ਰੀ ਵਾਲੀ ਲਿਆਉਂਦੇ ਨੇ ਦਵਾਈ ਸਾਰੇ,
ਜੋ ਸਰਕਾਰ ਵੇਚਦੀ ਹੈ?
ਜੋ ਜੋ ਸਰਕਾਰ ਦਿੰਦੀ ਹੈ ਫ੍ਰੀ, ਉਹ ਲਿਆ ਕੇ ਖਾਂਦੇ ਨੇ।
ਜਿਵੇਂ ਲੋਕਾਂ ਦੇ ਵਿੱਚ ਹੋਊ ਇੱਕ ਵੀ ਮੈਂ ਇਸ ਪਿੰਡ ਦੇ ਵਿੱਚ ਗੋਲੀਆਂ ਵਗੈਰਾ ਨਸ਼ਾ ਮਿਲਦਾ।
ਨਾ ਜੀ ਨਾ, ਹੁਣ ਕੋਈ ਨਹੀਂ ਬਿਲਕੁਲ। ਪਹਿਲਾਂ ਆਏ ਸੀ ਉਹ ਬੰਦੇ ਅੰਦਰ ਨੇ, ਬਾਜੀਗਰ ਬਾਜੀਗਰੀ ਕਰਦੇ, ਚਾਰ ਪੰਜ ਹੀ ਅੰਦਰ, ਉਹਨਾਂ ਨੂੰ ਸਜ਼ਾ ਹੋਈ ਵੀ ਹੈ। ਹੁਣ ਨਵਾਂ ਬੰਦਾ ਹੈ ਨਹੀਂ ਜੀ ਕੋਈ ਵੀ।
ਬਾਜਵਾ ਸਾਹਿਬ, ਜੋ ਅੱਜ ਨਾਭਾ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਸੀ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਪੰਜਾਬ ਸਰਕਾਰ ਦੇ ਜੋ ਸਾਡੇ ਮਾਣਯੋਗ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਜਦੋਂ ਦੀ ਸਰਕਾਰ ਆਈ ਹੈ ਜਿਹੜਾ ਵਾਅਦਾ ਵੀ ਕੀਤਾ ਸੀ ਲੋਕਾਂ ਨਾਲ ਵੀ ਅਸੀਂ ਆ ਕੇ ਪੰਜਾਬ ਦੇ ਵਿੱਚੋਂ ਨਸ਼ਾ ਜੜ੍ਹ ਤੋਂ ਖਤਮ ਕਰਾਂਗੇ, ਖਾਸ ਕਰਕੇ ਚਿੱਟੇ ਵਰਗਾ ਭਿਆਨਕ ਨਸ਼ਾ, ਜਿਹਦੇ ਨਾਲ ਪਿਛਲੇ ਸਮਿਆਂ 'ਚ ਸਾਡੇ ਮਾਵਾਂ ਦੇ ਨੌਜਵਾਨ ਮਾਰੇ ਗਏ। ਸੋ ਅਸੀਂ ਕਹਿੰਦੇ ਵਧੀਆ ਗੱਲ ਹੈ ਵੀ ਸਾਡੇ ਜੋ ਪ੍ਰਸ਼ਾਸਨ ਨਾਭਾ ਡੀਐਸਪੀ ਦਵਿੰਦਰ ਅਤਰੀ ਦੀ ਅਗਵਾਈ ਦੇ ਵਿੱਚ ਅੱਜ ਨਾਭਾ ਪ੍ਰਸ਼ਾਸਨ ਨੇ ਸਾਡੇ ਪਿੰਡ ਦੇ ਵਿੱਚ ਸਰਚ ਮੁਹਿੰਮ ਕੀਤਾ ਹੈ, ਕਿਉਂਕਿ ਜਿਹੜਾ ਪਹਿਲਾਂ ਕੋਈ ਨਸ਼ਾ ਵੇਚਦੇ ਸਨ ਉਹ ਕੁਝ ਬੰਦੇ ਅੰਦਰ ਨੇ, ਕੁਝ ਦੀ ਡੈਥ ਹੋ ਚੁੱਕੀ। ਪਰ ਹੁਣ ਸਾਡੇ ਪਿੰਡ ਦੇ ਵਿੱਚ ਕੁਝ ਪੰਚਾਇਤ ਨੇ ਉਪਰਾਲਾ ਕੀਤਾ, ਕੁਝ ਸਾਡੇ ਪਿੰਡ ਦੇ ਨੌਜਵਾਨ ਆਗੂਆਂ ਨੇ ਉਪਰਾਲਾ ਕਰਕੇ ਜਿਹੜੇ ਇੱਕ ਦੋ ਬੰਦੇ ਖਾਂਦੇ ਸਨ ਉਹ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਐਡਮਿਟ ਕੀਤੇ ਹੋਏ ਨੇ, ਕੁਝ ਮੁੰਡੇ ਛੱਡ ਕੇ ਵੀ ਆ ਗਏ। ਹੁਣ ਸਾਡੇ ਪਿੰਡ ਦੇ ਵਿੱਚ ਬਿਲਕੁਲ ਨਸ਼ਾ ਨਹੀਂ ਹੈਗਾ। ਚੰਗੀ ਗੱਲ ਹੈ, ਮੁਹਿੰਮ ਚਲਾਉਣੀ ਚਾਹੀਦੀ ਪੰਜਾਬ ਸਰਕਾਰ ਨੂੰ ਦੇ ਹੁਕਮਾਂ ਅਨੁਸਾਰ ਜਿਹੜੀ ਕੀਤੀ ਗਈ ਹੈ। ਸੋ ਅੱਜ ਜਿਹੜਾ ਸਾਡੇ ਪਿੰਡ ਤਲਾਸ਼ੀ ਹੋਈ, ਇਹਦੇ ਵਿੱਚ ਸਾਡੇ ਪਿੰਡੋਂ ਕੁਝ ਨਹੀਂ ਮਿਲਿਆ।
ਅ, ਤੁਹਾਡੇ ਪਿੰਡ ਵੱਲੋਂ ਵੀ ਕੋਈ ਉਪਰਾਲਾ ਕੀਤਾ ਗਿਆ ਨਸ਼ਿਆਂ ਦੇ ਖਿਲਾਫ?
ਬਿਲਕੁਲ ਕੀਤਾ ਗਿਆ।
ਹਾਂ, ਕਮੇਟੀ ਬਣੀ ਹੈ ਜੀ।
ਪਿੰਡ ਦੀ ਕਮੇਟੀ ਵੀ ਬਣੀ ਹੈ, ਪੰਚਾਇਤ ਵੱਲੋਂ ਵੀ, ਸਾਰਿਆਂ ਵੱਲੋਂ ਨੌਜਵਾਨ ਜਿਹੜੇ ਇੱਕ ਦੋ ਖਾਂਦੇ ਸਨ, ਉਹਨਾਂ ਨੂੰ ਅਹ, ਮਾਲੀ ਸਹਾਇਤਾ ਦੇ ਕੇ ਉਹਨਾਂ ਨੂੰ ਉੱਥੇ ਡੀਐਡਿਕਸ਼ਨ ਦੇ ਵਿੱਚ ਛੱਡਿਆ ਗਿਆ ਤੇ ਉਹ ਨਸ਼ਾ ਛੱਡ ਕੇ ਆਪਣੇ ਘਰ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਰਲ ਮਿਲ ਕੇ ਆ ਕੇ ਆਪਣਾ ਕੰਮ ਕਰਨ।
ਜੋ ਅੱਜ ਅ, ਪੁਲਿਸ ਵੱਲੋਂ ਕਾਰਵਾਈ ਕੀਤੀ ਗਈ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਵਧੀਆ ਗੱਲ ਹੈ। ਵੇਖੋ, ਜਿਹੜੇ ਪਹਿਲਾਂ ਕੋਈ ਪੁਰਾਣੇ ਰਿਕਾਰਡ ਸਨ, ਉਹਦੇ ਮੁਤਾਬਕ ਅੱਜ ਪੁਲਿਸ ਨੇ ਰੇਡ ਕੀਤੀ ਹੈ, ਪਰ ਉਹ ਬੰਦੇ ਅੱਜ ਦੁਨੀਆ ਦੇ ਚਲੇ ਗਏ। ਕੁਛ ਇੱਕ ਦੋ ਬੰਦੇ ਹੈ ਨੇ, ਉਹਨਾਂ ਨੇ ਪਰਚੇ ਪਾ ਕੇ ਉਹ ਅੰਦਰ ਨੇ ਜੇਲ੍ਹ ਦੇ ਵਿੱਚ। ਹੁਣ ਸਾਡੇ ਪਿੰਡ ਦੇ ਵਿੱਚ ਇਹੋ ਜਿਹਾ ਕੋਈ ਨਸ਼ਾ ਨਹੀਂ ਹੈਗਾ ਜਿਹੜਾ ਵਿਕਦਾ ਹੋਏ। ਸੋ ਅਸੀਂ ਤਾਂ ਪੰਜਾਬ ਸਰਕਾਰ, ਸਰਦਾਰ ਮੁੱਖ ਮੰਤਰੀ ਭਗਵੰਤ ਮਾਨ ਦੀ ਸ਼ਲਾਘਾ ਕਰਦੇ ਹਾਂ, ਉਹ ਸਾਰੇ ਮੁਹਿੰਮ ਚਲਾਉਣ ਪੰਜਾਬ ਦੇ ਵਿੱਚ, ਕਿਉਂਕਿ ਜਿਹੜਾ ਕੋਹੜ ਹੈ ਸਾਨੂੰ ਚੰਬੜਿਆ ਹੋਇਆ ਹੈ, ਇਹ ਤਾਂ ਹੀ ਲਾਹਿਆ ਜਾਏਗਾ ਇਹਦੇ ਵਿੱਚ ਪਬਲਿਕ ਵੀ ਸਾਥ ਦੇਵੇ ਤੇ ਸਰਕਾਰ ਵੀ ਉਪਰਾਲਾ ਕਰੇ। ਬਹੁਤ ਬਹੁਤ ਧੰਨਵਾਦ।